ਨਹੀਂ ਪੜੀ ਕੀ ਨਾਤਾ ਦੀ ਮੇਰਾ ਨਾਮ ਪਰਮਜੀਤ ਸਿੰਘ ਆ ਜੀ ਜਿਹੜਾ ਇਹ ਹਿਮਾਚਲ ਦੇ ਵਿੱਚ ਟਟਰਾ ਵਾਪਰੇ ਯਾਰੀ ਜਿਹੜੇ ਡੈਥ ਹੋਇਆ ਮੁੰਡੇ ਦਾ ਕੀ ਨਾਮ ਸੀ ਤੁਹਾਡਾ ਕੀ ਲੱਗਦਾ ਸੀ ਜੀ ਵੀਰਾ ਨਾ ਉਹਦਾ ਨਾਮ ਤਾਂ ਹੈਗਾ ਜੀ ਨਵਦੀਪ ਸਿੰਘ ਤੇ ਮੇਰੇ ਰਿਲੇਟਿਵ ਆ ਇਹ ਠੀਕ ਆ ਜੀ ਤੇ ਹਿਮਾਚਲ ਜੇ ਘੁੰਮਣ ਗਏ ਸੀਗੇ ਤੇ ਬੁੱਧਵਾਰ ਰਾਤ ਨੂੰ ਇਹ ਘੁੰਮਣ ਗਏ ਆ ਜੀ ਤੇ ਵੀਰਵਾਰ ਸਵੇਰੇ 10:30 ਵਜੇ ਘਟਨਾ ਵਾਪਰ ਗਈ ਆ ਤੇ ਸਾਨੂੰ ਮੈਸੇਜ ਸ਼ਾਮ ਨੂੰ ਪਹੁੰਚਦੇ ਪਏ ਇੱਥੇ ਤੇ ਵੀਡੀਓ ਲਿੰਕ ਵੀ ਅਸੀਂ ਦੇਖਦੇ ਪਏ ਆ ਜਿਹੜੇ ਮਾਚਲ ਵਾਲਿਆਂ ਨੇ ਸ਼ਰਾਬ ਦੀ ਗੱਲ ਕਰ ਰਹੇ ਆ ਵੀ ਉਹਨਾਂ ਨੇ ਸ਼ਰਾਬ ਪੀਣ ਆਏ ਸੀ ਪਹਿਲੀ ਗੱਲ ਤਾਂ ਸਵੇਰੇ ਕੌਣ ਸ਼ਰਾਬ ਪੀਂਦਾ ਠੀਕ ਆ ਜੀ ਦੂਜੀ ਗੱਲ ਸਾਡਾ ਜਿਹੜਾ ਮੁੰਡੇ ਦੀ ਡੈਥ ਹੋਈ ਉਹ ਸ਼ਰਾਬ ਨੂੰ ਹੱਥ ਵੀ ਨਹੀਂ ਲਾਉਂਦਾ ਸੀ ਬਾਕੀ ਪੀਣ ਦੀ ਤਾਂ ਬਹੁਤ ਦੂਰ ਦੀ ਗੱਲ ਆ ਪੇ ਸਾਨੂੰ ਵੀ ਸਮਝ ਆ ਰਿਹਾ ਕੀ ਹੋਇਆ ਪਣਾਏ ਉੱਥੇ ਵਾਪਰਿਆ ਕੀ ਹੋਇਆ ਕਿ ਇਹਨਾਂ ਨੇ ਹਿਮਾਚਲ ਨਾਲ ਇਹਨੇ ਬਹੁਤ ਮਾੜੀ ਘਟਨਾ ਕੀਤੀ ਤੁਹਾਨੂੰ ਪਤਾ ਲੱਗਾ ਉਦਾਂ ਵੀ ਕਿੱਦਾਂ ਕਿੱਦਾਂ ਹੋਈ ਆ ਗੱਲ ਦੱਸ ਲੈ ਕੁਝ ਸਾਨੂੰ ਤਾਂ ਇਹੀ ਪਤਾ ਲੱਗ ਰਿਹਾ ਵੀ ਉਹ ਰੋਟੀ ਖਾਣ ਗਏ ਸੀ ਕਹਿੰਦੇ ਕਿਉਂਕਿ ਉਹਨਾਂ ਦਾ ਜਦੋਂ ਰਾਤੀ ਫੋਨ ਗੱਲ ਤੇ ਹੋਈ ਆ ਕਹਿੰਦੇ ਰੋਟੀ ਖਾਣ ਗਏ ਆ ਸੀ ਤੇ ਉਹਨਾਂ ਨੇ ਗੱਲ ਨਹੀਂ ਸੁਣੀ ਤੇ ਕਹਿੰਦੇ ਇੱਥੇ ਸ਼ਰਾਬ ਨਹੀਂ ਪੀਣੀ ਕਹਿੰਦੇ ਅਸੀਂ ਸ਼ਰਾਬ ਪੀਣ ਨਹੀਂ ਆਏ ਅਸੀਂ ਤਾਂ ਖਾਣਾ ਆਏ ਆ ਤੇ ਫੇਰ ਪਤਾ ਨਹੀਂ ਉਹਨਾਂ ਦੀ ਕੀ ਆਪਸ ਵਿੱਚ ਬਹਿਸ ਹੋਈ ਆ ਤੇ ਉਹ ਕਹਿੰਦੇ ਅਸੀਂ ਖਾਣਾ ਵੀ ਹੈ ਨਹੀਂ ਜਦੋਂ ਉਹ ਕਹਿੰਦੇ ਅਸੀਂ ਖਾਣਾ ਵੀ ਹੈ ਨਹੀਂ ਕਹਿ ਕੇ ਅਸੀਂ ਤੁਰਨ ਲੱਗੇ ਤਾਂ ਸਾਨੂੰ ਧੱਕੇ ਮਾਰਨ ਲੱਪਾ ਤੇ ਧੱਕਿਆਂ ਮਾਰਦੇ ਮਾਰਦੇ ਹੀ ਪੁੱਛਿਆ ਵੀ ਧੱਕੇ ਕੱਲ ਹੀ ਮਾਰਦੇ ਆ ਬਸ ਉਦੋਂ ਬਾਅਦ ਉਹ ਹੱਥੋਂ ਪਾਈ ਤੇ ਉੱਧਰੇ ਆਏ ਤਾਂ ਸਾਡੇ ਮੁੰਡੇ ਤੇ ਕੁਝ ਮਾਰਿਆ ਚਾਹ। ਜੀ ਇਸ ਘਟਨਾ ਨੂੰ ਤੁਸੀਂ ਕਿਵੇਂ ਦੇਖਦੇ ਹੋ ਇੱਕ ਪੰਜਾਬ ਦੇ ਵਿੱਚੋਂ ਲੜਕੇ ਆਪਣੇ ਬਾਕੀ ਫੈਮਿਲੀ ਦੇ ਨਾਲ ਵਿੱਚ ਸਿਆਣੇ ਬੰਦੇ ਵੀ ਸਾਗੇ ਘੁੰਮਣ ਫਿਰਨ ਗਏ ਹੋਏ ਆ ਤੇ ਉੱਥੇ ਐਸੀ ਮਤਲਬ ਤੁਹਾਨੂੰ ਕੀ ਪਤਾ ਲੱਗਿਆ ਵੀ ਉੱਥੇ ਅਸੀਂ ਕਿਹੜੀ ਗੱਲ ਹੋ ਗਈ ਜਿਹੜੀ ਆਲੇ ਦੁਆਲੇ ਦੇ ਦੁਕਾਨ ਵਾਲੇ ਵੀ ਇਕੱਠੇ ਹੋ ਗਏ। ਟੈਕਸੀਆਂ ਵਾਲੇ ਵੀ ਇਕੱਠੇ ਹੋ ਗਏ ਆਟੋ ਵਾਲੇ ਵੀ ਇਕੱਠੇ ਹੋ ਗਏ ਤੇ ਬੜੀ ਬੇਦਰਦੀ ਨਾਲ ਕੋਟ ਕੇ ਤਾਂ ਬੱਚੇ ਦੀ ਮਤਲਬ ਐਨਾ ਉਹਨੂੰ ਕੋਟ ਦਿੱਤਾ ਜਿਹਦੀ ਮੌਕੇ ਤੇ ਮੌਤ ਹੋ ਗਈ ਇਹਦੇ ਭਾਜੀ ਹੁਣ ਕੀ ਕਹਿ ਸਕਦੇ ਆ ਕਿਉਂਕਿ ਸਵੇਰ ਦੀ ਐਨੇ 10 10:30 ਵਜੇ ਦੀ ਘਟਨਾ ਇਹ ਵੀ ਇਦਾਂ ਦਾ ਤਾਂ ਕੋਈ ਹੱਲ ਨਹੀਂ ਹੋ ਸਕਦਾ ਵੀ ਜਿਹੜਾ ਵੀ ਆਪਰ ਨੂੰ ਕਿਸੇ ਹੋਰ ਤਰੀਕੇ ਨਾਲ ਦੇਖਿਆ ਜਾਵੇ ਹੋ ਸਕਦਾ ਦੀ ਜੇ ਸ਼ਾਮ ਦੀ ਗੱਲ ਹੁੰਦੀ ਵੀ ਵਾਕਈ ਸ਼ਰਾਬ ਪੀਣ ਲੱਗੇ ਹੋ ਹੋਗੇ ਪਰ ਅਸੀਂ ਇਹ ਵੀ ਕਹਿ ਸਕਦੇ ਸੀ ਕਿ ਲੜਕਾ ਸ਼ਰਾਬ ਬਿਲਕੁਲ ਨਹੀਂ ਸੀ ਹੱਥ ਵੀ ਨਹੀਂ ਸੀ ਲਾਉਂਦਾ ਜੀ ਉਹ ਤਾਂ ਉਹਨਾਂ ਦੀ ਪਰਿਵਾਰ ਚ ਕੌਣ ਕੌਣ ਨੇ ਮੈਂਬਰ ਪਰਿਵਾਰ ਚ ਭਾਜੀ ਉਹਦੀ ਵਾਈਫ ਵੀ ਆ ਉਹਦੇ ਮੰਮੀ ਡੈਡੀ ਆ ਦਾਦਾ ਦਾਦੀ ਆ ਉਹਨਾਂ ਦੇ ਹਾਲਾਤ ਬਹੁਤ ਮਾੜੇ ਐ ਇਸ ਵੇਲੇ ਰੋ ਰੋ ਕੇ ਮੁੰਡਾ ਵਿਆਹਿਆ ਜਾਂ ਕੁੜਾ ਮੁੰਡਾ ਵਿਆਹਿਆ ਜੀ 2 ਸਾਲ ਹੋ ਗਏ ਵਿਆਹ ਨੂੰ ਸਾਲ ਦਾ ਉਹਦਾ ਲੜਕਾ ਆ ਇਸੇ ਮਹੀਨੇ ਉਹਦਾ ਬਰਥਡੇ ਮਨਾ ਕੇ ਹਟੇ ਆ ਉਹਦਾ ਤੇ ਆ ਘਟਨਾ ਵਾਪਰ ਗਈ ਜੀ ਸਾਡੇ ਨਾਲ ਜਿਹੜਾ ਮਤਲਬ ਮੀਡੀਆ ਦੇ ਵਿੱਚ ਕੁਝ ਸੋਸ਼ਲ ਮੀਡੀਆ ਚ ਆ ਰਿਹਾ ਬਈ ਸ਼ਰਾਬ ਪੀਣ ਨੂੰ ਲੈ ਕੇ ਉਥੇ ਝਗੜਾ ਹੋਇਆ ਕੋਈ ਭਾਜੀ ਸ਼ਰਾਬ ਵਾਲੀ ਤਾਂ ਗੱਲੇ ਹੀ ਕੋਈ ਨਹੀਂ ਸੀਗੀ ਇਸੇ ਤਰ੍ਹਾਂ ਦੀ ਵੀ ਹੈ ਨਹੀਂ ਕੋਈ ਸਾਹਮਣੇ ਤੋਂ ਬਾਰੇ ਜਿੰਨਾ ਚਿਰ ਉਹ ਇੱਥੇ ਆ ਕੇ ਪ੍ਰੋਪਰ ਸਾਡੇ ਨਾਲ ਗੱਲ ਨਹੀਂ ਕਰਦੇ ਕੀ ਕੀ ਮੰਗ ਰੱਖਣਾ ਚਾਹੋਗੇ ਜਿਹੜੇ ਹਿਮਾਚਲ ਦਾ ਪ੍ਰਸ਼ਾਸਨ ਆ ਮਤਲਬ ਕੀ ਤੁਸੀਂ ਕਹਿਣਾ ਚਾਹੋਗੇ ਹਿਮਾਚਲ ਪ੍ਰਸ਼ਾਸਨ ਨੂੰ ਇਹੀ ਕਵਾਂਗੇ ਜੀ ਸਾਨੂੰ ਪੂਰਾ ਇਨਸਾਫ ਦਿੱਤਾ ਜਾਵੇ ਵੀ ਜੇ ਇਦਾਂ ਦੀ ਘਟਨਾ ਮੁੜ ਕੇ ਕਿਸੇ ਨਾਲ ਨਾ ਵਾਪਰੇ ਇਹ ਤੁਸੀਂ ਸਜ਼ਾ ਦੇਓਗੇ ਮੁੜ ਕੇ ਤੁਸੀਂ ਸਜ਼ਾ ਇਦਾਂ ਦੀ ਦੇਣੀ ਚਾਹੀਦੀ ਉਹਨਾਂ ਨੂੰ ਜਿਹੜੇ ਬੰਦੇ ਇਨਵੋਲਵ ਸਿਗੇ ਵੀ ਮੁੜ ਕੇ ਇਦਾਂ ਦੀ ਉਹ ਜ਼ਰੂਰਤ ਨਾ ਕਰ ਸਕਣੋ ਮੈਂ ਤਾਂ ਸਾਰੇ ਪੰਜਾਬ ਵਾਸੀਆਂ ਨੂੰ ਇਹੀ ਅਪੀਲ ਕਰਦਾ ਵੀ ਮੁੜ ਕੇ ਹਮਾਚਲ ਨਹੀਂ ਜਾਓ ਤੁਸੀਂ ਹਮਾਚਲ ਸਿਰ ਪੰਜਾਬ ਦੇ ਸਰ ਤੇ ਆ ਜੀ ਇਹ ਤੇ ਸਾਡੇ ਪੰਜਾਬ ਵਾਲਿਆਂ ਨੂੰ ਇਦਾਂ ਕਰਦੇ ਇਹ